ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਕਈ ਕਈ ਦਿਨਾਂ ਤੋਂ ਬਾਅਦ ਆਪਾਂ ਬਣਾ ਰਹੇ ਹਾਂ ਬਲੌਗ ਘਰ ਦਾ ਤੇ ਘਰ ਦੇ ਕੰਮਾਂ ਦਾ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਭਰਵੇਂ ਕਰੇਲੇ ਦੀ ਸਬਜ਼ੀ, ਤੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਬਣਾਉਣੀ ਤੁਹਾਨੂੰ ਦੱਸਾਂਗੇ। ਤੇ ਆਪਾਂ ਇਹਨਾਂ ਨੂੰ ਪਹਿਲਾਂ ਤਾਂ ਧੋ ਕੇ ਵਧੀਆ ਸੁਕਾ ਲਏ, ਸਵੇਰੇ ਧੋਤੇ ਸੀਗੇ ਜੀ। ਤੇ ਆਪਾਂ ਇਹਨਾਂ ਨੂੰ ਵੀ ਆਪਾਂ ਇਹਨਾਂ ਦਾ ਛਿਲਕਾ ਨਹੀਂ ਲਾਹੁੰਦੇ ਉੱਤੋਂ, ਤੇ ਆਪਾਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਹੀ ਵਿਚਾਲੋਂ ਚੀਰ ਕੇ ਤੇ ਇਹਨਾਂ ਦੇ ਬੀਜ ਕੱਢ ਲਾਂਗੇ। ਨਾਲੇ ਤਾਂ ਛੇਤੀ ਬਣ ਜਾਂਦੇ ਆ, ਨਾਲੇ ਇਹਦੇ ਵਿੱਚ ਸਾਰੇ ਤੱਤ ਰਹਿ ਜਾਂਦੇ ਹੈਗੇ। ਅੱਜ ਨੀਤੂ ਨਹੀਂ ਗਈ ਸਕੂਲ, ਨੀਤੂ ਨੂੰ ਹੋ ਗਿਆ ਸੀਗਾ ਬੁਖਾਰ ਜੀ।
ਨੀਤੂ ਨੂੰ ਦਵਾਈ ਦਵਾ ਕੇ ਲਿਆਉਣਾ।
ਨੀਤੂ ਦਾ ਡੈਡੀ ਦਵਾ ਕੇ ਲਿਆਊ ਇਹਨੂੰ ਭੀਖੀ ਤੋਂ ਦਵਾਈ ਜੀ।
ਲੈ ਕੇ ਜਾਣਾ 5-7 ਮਿੰਟ, ਨੀਤੂ ਮੈਂ ਪਰਨਾ ਪੁਰਨਾ ਬੰਨ੍ਹ ਲਾ ਪੁੱਤ। ਆ ਸੁਖਪਾਲ ਦੀ ਕਣਕ ਦੋ ਗੱਟੇ ਵਾਲੀ ਆ ਹਨਾ।
ਇਹਦੇ ਵਿੱਚ ਲਸਣ ਦੀ ਕੋਈ ਲੋੜ ਨਹੀਂ ਹੁੰਦੀ ਜੀ, ਕਿਉਂਕਿ ਇਹ ਆਪ ਹੀ ਬਹੁਤ ਨਰਮ ਹੋ ਜਾਂਦਾ, ਹੁਣ ਤਿਆਰ ਹੋ ਜਾਂਦਾ ਹੈ। ਥੋੜੇ ਦਿਨਾਂ ਤੱਕ ਤਾਂ ਆਪਣੇ ਆਪ ਦੇ ਵੀ ਲੱਗਣ ਲੱਗ ਜਾਣਗੇ ਜੀ ਕਰੇਲੇ, ਸਾਰੀ ਸਬਜ਼ੀ ਤਿਆਰ ਹੋ ਜੂ ਆਪਣੀ।
ਸ਼ਿਮਲਾ ਮਿਰਚ ਰੱਖਣ ਲੱਗ ਗਈ।
ਆਪਾਂ ਤੂੜੀ ਤੰਦ ਆਪਣਾ ਸਾਰਾ ਸਾਂਭ ਲਿਆ ਜੀ, ਤੇ ਬਾਕੀ ਕਣਕ ਆਪਣੀ ਵਿਕ ਗਈ, ਵਧੀਆ ਸੋਹਣੀ ਹੋ ਗਈ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਣੇ ਰਹਿ ਗਏ ਬਸ ਇਕੱਲੇ ਢੋਲ ਭਰਨ ਵਾਲੀ। ਢੋਲ ਆਪਾਂ ਸਵੇਰੋਂ ਛੁੱਟੀ ਹੈਗੀ ਬੱਚਿਆਂ ਨੂੰ, ਤੇ ਜੋਤ ਨੂੰ ਨਾਲ ਲੱਗ ਕੇ ਢੋਲ ਭਰ ਲਾਂਗੇ। ਕਹਿੰਦਾ ਸੀ, "ਮੰਮਾ, ਇੱਕ ਅੱਧਾ ਮੇਰਾ ਦੋਸਤ ਆ ਜਾਊਗਾ।"
ਸੀਰੇ ਨਾਲ ਕਿਹਾ ਸੀ ਅਮਨ, ਮੈਂ ਕਿਹਾ ਮੇਰਾ ਉਹ ਕਢਾ ਦੋ ਬੂਟਾ ਜਿਹਾ। ਚਾਰ ਜੋ ਨਿਕਲ ਗਿਆ, ਆਪਣਾ ਸਾਰਾ ਕੰਮ ਨਿਬੜ ਗਿਆ। ਢੋਲ ਤਾਂ ਕੱਲ੍ਹ ਨੂੰ ਜੋਤ ਵੀ ਉੱਪਰ ਲੱਗ ਕੇ ਭਰ ਦਾਂਗੇ ਆਪਣਾ ਡੱਬਾ।
ਰਾਤ ਤਾਂ ਮੌਸਮ ਬਹੁਤ ਖਰਾਬ ਸੀਗਾ ਜੀ, ਤੇ ਗੱਲ ਕਰ ਹਲੇ ਕੁਛ ਤਾਂ ਥੋੜੇ ਜਿਹੇ ਜਾਣਿਆਂ ਦੀ ਰਹਿੰਦੀ ਹੈਗੀ ਬਸ ਕਣਕ ਕੁਣਕ ਵੱਢਣ ਵਾਲੀ, ਤੇ ਬਸ ਇੱਕ ਅੱਧੇ ਦਿਨ ਦੀ ਕੰਮ ਰਹਿ ਗਿਆ, ਬਾਕੀ ਸਾਰਿਆਂ ਦਾ ਨਿਬੜ ਹੀ ਪਿਆ ਗਾ। ਤੇ ਕਈ ਪਿੰਡਾਂ 'ਚ ਤਾਂ ਮੀਂਹ ਵੀ ਕਹਿੰਦੇ ਹੈਗਾ ਸੀਗਾ, ਤੇ ਆਪਣੇ ਤਾਂ ਇੱਥੇ ਮੀਂਹ ਹੈ ਨਹੀਂ ਸੀਗਾ ਤੇ ਹਨੇਰੀ ਬਹੁਤ ਜ਼ਿਆਦਾ ਸੀਗੀ ਜੀ।
ਗੜੇ ਵੀ ਪਏ ਨੇ।
ਤੇ ਕਈ ਪਿੰਡਾਂ 'ਚ ਕਹਿੰਦੇ ਗੜੇ ਵੀ ਪਏ ਹੈਗੇ। ਜਿਹਦਾ ਕੰਮ ਆ ਬਸ ਉਹ ਸਾਰੇ ਹੁਣ ਨਿਬੇੜ ਲੈਣਗੇ, ਇੱਕ ਅੱਧਾ ਦਿਨ 'ਚ ਹੀ ਸਾਰਾ ਨਿਬੜ ਜੂ, ਤੂੜੀ ਤੰਦਾਂ ਦਾ ਸਾਂਭ ਸੂੰਭ ਲੈਣਗੇ ਆਪਦੇ।
ਆਪਾਂ ਜਿਹੜੀ ਆਪਣੀ ਮੱਕੀ ਬੀਜੀ ਸੀਗੀ, ਆਪਣੀ ਮੱਕੀ ਸੋਹਣੀ ਹਰੀ ਹੋ ਗਈ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਮੱਕੀ ਬੀਜੀ ਨੂੰ ਆਪਣੇ ਹੋ ਗਏ 10 ਦਿਨ ਹੋ ਗਏ ਮੰਮੀ, ਹਨਾ?
7 ਦਿਨ ਹੋ ਗਏ।
7 ਦਿਨ ਹੋ ਗਏ, 7 ਦਿਨ ਹੋ ਗਏ ਜੀ ਮੱਕੀ ਬੀਜੇ ਨੂੰ। ਹੁਣ ਆਪਾਂ ਬੀਜਾਂਗੇ ਮੂੰਗੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ Kheti Punjab ਤੇ ਹਾਜ਼ਰ ਹਾਂ। ਤੇ ਅੱਜ ਅਮਨ ਨੇ ਤੁਹਾਨੂੰ ਦੱਸ ਦਿੱਤਾ ਕਰੇਲਿਆਂ ਦੀ ਸਬਜ਼ੀ ਬਣਾ ਰਹੇ ਹਾਂ, ਕਿਉਂ ਕੱਲ੍ਹ ਬਈ ਮੀਂਹ ਪਿਆ ਸੀ ਆਥਣੇ ਸ਼ਾਮ ਨੂੰ, ਉਸੇ ਕਰਕੇ ਮੌਸਮ ਠੰਡਾ ਥੋੜ੍ਹਾ ਜਿਹਾ। ਤੇ ਵੈਸੇ ਤਾਂ ਗਰਮੀ 'ਚ ਕਰੇਲੇ ਥੋੜ੍ਹਾ ਜਿਹਾ ਤਲੀ ਹੋਈ ਚੀਜ਼ ਔਖਾ ਕਰਦੀ ਹੈ, ਇਸੇ ਕਰਕੇ ਕਰੇਲੇ ਬਣਵਾਏ ਨੇ ਵੀ ਠੰਡਾ ਅੱਜ ਵਧੀਆ ਟੇਸਟੀ ਲੱਗਣਗੇ। ਤੇ ਅਮਨ ਬਣਾ ਰਹੀ ਹੈ ਮਗਰ। ਕਰ ਲਈ ਤਿਆਰੀ?
ਕਰੀ ਜਾਂਦੇ ਹਾਂ ਤਿਆਰੀ।
ਮੈਂ ਲੈ ਕੇ ਜਾਣਾ ਨੀਤੂ ਨੂੰ ਦਵਾਈ ਦਵਾਉਣ ਹੁਣ।
ਅੱਡ ਨਹੀਂ ਮਿਰਚਾਂ ਪਵਾ ਕੇ ਲਿਆਂਦੀਆਂ।
ਮਿਰਚਾਂ ਫਿਰ ਇਕੱਠੀਆਂ ਪਾ ਦੇ ਪਾਈ ਯਾਰ ਇਹਨੇ, ਮੈਂ ਉਹ ਦੂਜੀ ਤਾਂ ਮਿਲੀ ਨਹੀਂ ਛੋਟੀ ਤਾਂ, ਇਹਨੇ ਹੋਰ ਲਿਆਵਾਂਗਾ।
ਇਹ ਮਿਰਚ ਤੇ ਕੌੜੀ ਘੱਟ ਹੁੰਦੀ ਹੈਗੀ। ਨੀਤੂ ਕਰਾਉਂਦੀ ਹੈ ਮੇਰੀ ਹੈਲਪ। ਇਹਦੇ ਵਿੱਚ ਨਹੀਂ ਤੂੰ ਇਹਦੇ ਵਿੱਚ ਹੀ ਰੱਖ ਲੈ ਵੀ, ਇਹਦਾ ਆਪਾਂ ਮਸਾਲਾ ਕੁੱਟਾਂਗੇ ਫਿਰ।
ਦੂਜੀਆਂ ਕੁਰਸੀਆਂ ਕਿੱਧਰ ਗਿਆ? ਉਹ ਟੁੱਟ ਗਈ ਉਹਦਾ ਸਾਰੀ।
ਦੂਜੀਆਂ ਕੁਰਸੀਆਂ ਆਪਣੀਆਂ ਅੰਦਰ ਪਈਆਂ ਉਧਰ ਉਧਰਲੀ ਸਾਈਡ।
ਹੂੰ।
ਇੱਕ ਦਿਨ ਚ ਨੀਤੂ ਦਾ ਮੂੰਹ ਕਿਵੇਂ ਹੋ ਗਿਆ।
ਇਹ ਪਾਈ ਆ ਮਿਰਚਾਂ ਲਿਆ ਸੀ ਹੁਣ ਇਹਦੇ ਕੋਲ, ਦੂਜੀ ਨਾਲ ਮਿਲੀਆਂ ਜਿਹੜੀਆਂ ਬੀਜ ਹੁੰਦੀਆਂ ਨੇ। ਹੁਣ ਤਾਂ ਆਪਣੇ ਖੇਤ ਵੀ ਲੱਗਣ ਲੱਗ ਜਾਣਗੀਆਂ ਵਧੀਆ।
ਇਹ ਥੋੜ੍ਹੀਆਂ ਜਿਹੀ ਮਿਰਚਾਂ ਦਾ ਅਚਾਰ ਪਾ ਲਾਂਗੇ,
ਹਾਂਜੀ, ਤਾਜ਼ੇ ਨੇ।
ਵਧੀਆ ਲੱਗੂ। ਆ ਜਿਹੜੇ ਇੱਕ ਅੱਧੇ ਇੱਕ ਕਰੇਲੇ ਤੋਂ ਲਾਲ ਵੀ ਨਿਕਲੇ, ਹਰੇ ਹੋ ਜਾਣਗੇ, ਹਰੇ ਹੋ ਜਾਣਗੇ ਵੀ
ਹੂੰ। ਨਾ ਦੱਬ ਦੇ, ਉੱਥੇ ਹੀ ਦੱਬ ਦੇ ਜਿੱਥੇ ਆਪਣੇ ਹਰਨ ਲਾਏ ਹੋਏ ਨੇ।
ਚੱਲ ਪੈਣਗੇ।
ਵੀ ਹਰਾ ਹੋ ਜਾਣ ਵਧੀਆ।
ਹੁਣ ਤਾਂ ਕਰੇਲੇ ਆਪਣੇ ਸੋਹਣੇ ਹੋ ਗਏ ਉੱਥੇ।
ਪਾਣੀ ਪਾਈ ਜਾਵੇ। ਨੀਤੂ ਆਪਾਂ ਚੱਲੀਏ, ਇਹਨੇ ਜੋਤ ਆ ਜੂ ਫਿਰ।
ਜਨੀ ਤੂੰ ਬਾਗ ਜਾ ਪੁੱਤ, ਫਿਰ ਬਾਹਲਾ ਕਵੇਲਾ ਹੋ ਜਾਊਗਾ।
ਹੈਂ?
ਦਿਖਾ ਦੀ ਚੰਗਾ ਐ ਕਰੀ।
ਪਰਨੀਤ ਦੇ ਨਵੀਂ ਦਾੜ ਆ ਰਹੀ ਹੈ ਜੀ, ਉਹਦੇ ਕਰਕੇ ਤੇ ਮਾਸ ਬਾਹਲਾ ਟਾਈਟ ਹੈ ਸਾਰਾ, ਹਾਲੇ ਖੁੱਲੂ ਜਦੋਂ ਫਿਰ ਠੀਕ ਹੋਊ। ਚੱਲ ਚੱਲੀਏ।
ਵਧੀਆ ਨੂੰ ਆਪ ਦਿਖਾ ਦੀ, ਨਿਆਣੀ ਨਹੀਂ ਵੀ ਬੋਲਦੀ ਗੀ
ਕੋਈ ਨਾ, ਦੱਸੂਗੀ ਉਹਨਾਂ ਨੂੰ।
ਵੀ ਜਾੜ ਦੀ ਬਾਹਲੀ ਤਕਲੀਫ ਹੈ ਇਹਨੂੰ।
ਕੋਈ ਦਾਰਾ ਕਹਿੰਦੀ ਮੇਰੇ ਨਾਲ ਜਾਣ ਨੂੰ, ਉਹ ਕੰਮ ਆਉਣਾ।
ਚਲੋ ਫਿਰ 3 ਵਜੇ ਕੇ ਟਾਈਮ ਨਾਲ ਮੁੜ ਆਵਾਂਗੇ ਘਰੇ।
ਨਾ, ਮੈਂ ਉਹਨੂੰ ਕਹਿਣਾ ਵੀ ਮੈਂ ਤਾਂ ਇੱਕ ਮਿੰਟ 'ਚ ਆ ਜਾ ਭਾਈ। ਤੇਰਾ ਫੋਨ ਆਇਆ ਪਿਆ 10:30 ਵਜੇ ਹੁਣ।
ਕੀ ਦਾ
ਤੇਰੀ ਮਿਸ ਕਾਲ ਆਈ, ਫਿਰ ਮੈਂ ਖੇਤ ਹੀ ਆ।
ਆਪਣਾ ਇਨਵਰਟਰ ਵੀ ਖਰਾਬ ਹੋਇਆ ਪਿਆ, ਮਾੜਾ ਜਿਹਾ ਸਮਰਾਉਣਾ।
ਇਨਵਰਟਰ ਖਰਾਬ ਹੈ, ਉਹ ਮੁੰਡੇ ਨੂੰ ਫੜ ਦੇ। ਇੱਕ ਨਾ ਬਾਈ, ਥੋੜਾ ਦੋ ਦੇਖਣ ਵਾਲਿਆਂ ਨੂੰ ਔਖਾ ਲੱਗ ਰਿਹਾ, ਤੀ ਵੱਧ ਕਹਿ ਰਿਹਾ। ਸਾਡਾ ਫਿਰ ਮਾਲਵਾ ਏਰੀਆ ਆ ਗਿਆ ਥੋੜਾ ਜਿਹਾ, ਮਲਵਈ, ਪਿਓਰ ਮਲਵਈ ਆ ਗਿਆ ਸੀ। ਤੀ ਵੱਧ ਕਹਿ ਰਿਹਾ ਸੀ। ਹੈਲੋ। ਸਾਰੇ ਸਾਡੇ ਕੋਲ ਬਾਈ ਉਹ ਜਾਂਦੇ ਸੀ। ਹਾਂ, ਹਾਂ, ਹਾਂ। ਚੱਲ ਨਹੀਂ ਚੱਲੀ।
ਸਾਡੇ ਪਿੰਡਾਂ ਬੰਨੀ ਜੀ ਸੀ ਕਹਿੰਦੇ ਸੀਗੇ, ਜਦੋਂ ਦੀ ਮੈਂ ਵਿਆਹ ਕੇ ਆਈ ਆ ਇਹਨਾਂ ਨਾਲ ਮੈਂ ਵੀ ਤੀ
ਇਹਨਾਂ ਦਾ ਪਿੰਡ ਬਰਨਾਲੇ ਤੋਂ 20 ਕਿਲੋਮੀਟਰ ਗਾਹਾਂ ਹੈ ਜੀ।
ਕਦੇ ਕਦੇ ਤੀ ਕਹਿ ਜਾਂਦੀ ਹੈਗੀ।
ਮੁੱਲਾਂਪੁਰ ਲੁਧਿਆਣਾ ਰੋਡ ਕੰਨੀ ਵਗ ਗਿਆ ਇਹਨਾਂ ਦਾ, ਉੱਥੇ ਸੀ ਕਹਿੰਦੇ ਨੇ। ਸਾਡਾ ਮਤਲਬ ਕਿ ਮਾਨਸਾ ਦੀ ਹੱਦ ਤੇ ਹੈ। ਇੱਧਰ ਸਾਡਾ ਬਰਨਾਲੇ ਦਾ ਲਾਸਟ ਪਿੰਡ ਹੈਗਾ ਤੇ ਸਾਡੇ ਤੀ ਕਹਿੰਦੇ ਨੇ। ਪਹਿਲਾਂ ਸਾਡਾ ਜ਼ਿਲ੍ਹਾ ਸੰਗਰੂਰ ਸੀ, ਹੁਣ ਬਰਨਾਲਾ ਹੈਗਾ। ਕਿਉਂ ਸੰਗਰੂਰ ਦੇ ਵੀ ਤਿੰਨ ਜ਼ਿਲ੍ਹੇ ਬਣਾ ਦਿੱਤੇ ਨੇ, ਮਲੇਰਕੋਟਲਾ, ਸੰਗਰੂਰ, ਬਰਨਾਲਾ। ਅਸੀਂ ਹੁਣ ਬਰਨਾਲੇ ਤੋਂ ਜਮਾਂ ਟੇਲ ਤੇ ਪੈਂਦੇ ਹਾਂ, ਲਾਸਟ ਪਿੰਡ ਸਾਡਾ ਮਾਨਸਾ ਦੀ ਹੱਦ ਤੇ ਰਾਜੀਆ। ਰਾਜੀਆ ਪੰਧੇਰ ਅਸੀਂ ਲਾਸਟ ਤੇ ਆ ਗਏ। ਸਾਡੇ ਨਾਲ ਸ਼ੁਰੂ ਹੁੰਦਾ ਮੌਜੋ ਮੱਤੀ ਤੇ ਫਿਰ ਭੀਖੀ ਆ ਜਾਂਦਾ ਜੀ।
ਆਪਾਂ ਕਰਾਂਗੇ ਜੀ ਮਸਾਲਾ ਗ੍ਰਾਈਂਡ, ਤੇ ਆਪਾਂ ਕੁੰਡੇ ਘੋਟੇ ਨਾਲ ਤਾਂ ਕਰਦੇ ਨਹੀਂ ਜੀ, ਹੁਣ ਆਪਾਂ ਇਹਦੇ ਨਾਲ ਹੀ ਕਰ ਲਾਂਗੇ। ਤੇ ਇਹਦੇ ਨਾਲ ਆਪਾਂ ਨੂੰ ਹੁਣ ਸੁਭਾਅ ਪੈ ਗਿਆ, ਕਿਉਂਕਿ ਕੁੰਡੇ ਘੋਟੇ ਤੋਂ ਹੁਣ ਚੱਕਣਾ ਵੀ ਔਖਾ ਲੱਗਦਾ। ਇਹਦੇ ਵਿੱਚ ਆਪਾਂ ਲੂਣ ਮਿਰਚ ਸਾਰਾ ਕੁਝ ਪਾ ਲਿਆ ਜੀ, ਤੇ ਵਿੱਚ ਹੀ ਇਹਦੇ ਬੀ, ਗੰਢੇ, ਮਿਰਚਾਂ ਤੇ ਟਮਾਟਰ, ਇਹਨੂੰ ਗ੍ਰਾਈਂਡ ਕਰ ਲਾਂਗੇ ਆਪਾਂ। ਲਾਈਟ ਵੀ ਹੋਣੀ ਹੈ ਜੀ। ਮਸਾਲਾ ਹੋ ਗਿਆ ਜੀ ਆਪਣਾ ਤਿਆਰ। ਹੁਣ ਆਪਾਂ ਭਰਦੇ ਹਾਂ ਕਰੇਲੇ। ਕੱਚਾ ਮਸਾਲਾ ਹੀ ਭਰਾਂਗੇ ਆਪਾਂ ਇਹਨਾਂ ਕਰੇਲਿਆਂ 'ਚ। ਵਧੀਆ ਆਪਾਂ ਨਾ ਬਾਹਲੇ ਵੱਡੇ, ਨਾ ਬਾਹਲੇ ਛੋਟੇ, ਇੱਕ ਦੋ ਬਾਹਲੇ ਵੱਡੇ ਹੈਗੇ ਕਰੇਲੇ। ਵਧੀਆ ਸਾਈਜ਼ ਹੈ ਕਰੇਲਿਆਂ ਦਾ। ਚੰਗੀ ਤਰ੍ਹਾਂ ਇਹਨਾਂ ਨੂੰ ਭਰ ਕੇ ਮਸਾਲੇ ਨਾਲ ਨਾ, ਉੱਤੋਂ ਆਪਾਂ ਇਹਨਾਂ ਨੂੰ ਧਾਗੇ ਨਾਲ ਲਪੇਟ ਦਾਂਗੇ, ਜਿਹੜੇ ਖੁੱਲਣ ਨਾ ਵਿੱਚੋਂ। ਧਾਗਾ ਆਪਾਂ ਚੰਗੀ ਤਰ੍ਹਾਂ ਲਪੇਟ ਦਾਂਗੇ ਖਾਸਾ ਸਾਰਾ, ਜਿਹੜਾ ਕਿ ਇਹਦੇ ਜਦੋਂ ਆਪਾਂ ਹਿਲਾਵਾਂਗੇ ਕਰੇਲਿਆਂ ਨੂੰ ਨਾ ਤੇਲ ਦੇ ਵਿੱਚ, ਵੀ ਇਹਦਾ ਮਸਾਲਾ ਨਾ ਨਿਕਲ ਸਕੇ। ਜਦੋਂ ਕਰੇਲੇ ਬਣ ਗਏ, ਜਦੋਂ ਆਪਾਂ ਖਾਣ ਲੱਗਾਂਗੇ, ਉਦੋਂ ਆਪਾਂ ਇਹਨਾਂ ਦਾ ਧਾਗਾ ਉਤਾਰ ਦਾਂਗੇ।
ਕਿਉਂਕਿ ਕਈ ਭੈਣਾਂ ਤਾਂ ਕਰੇਲੇ ਬਣਾਉਂਦੀਆਂ ਪਹਿਲਾਂ ਇਹਨਾਂ ਨੂੰ ਉੱਪਰੋਂ ਉਹਨਾਂ ਦਾ ਛਿਲਕਾ ਲਾਹ ਕੇ ਤੇ ਫਿਰ ਇਹਨਾਂ ਨੂੰ ਨੂਣ ਲਾ ਕੇ ਧਰ ਦਿੰਦੀਆਂ ਹੈਗੀਆਂ। ਤੇ ਨੂਣ ਲਾ ਕੇ ਜਦੋਂ ਫਿਰ ਉਹਨਾਂ ਨੂੰ ਨਿਚੋੜ ਕੇ ਉਹਨਾਂ ਦਾ ਪਾਣੀ ਜਿਹਾ ਕੱਢ ਦਿੰਦੇ, ਕਿਉਂਕਿ ਉਹਨਾਂ ਤੋਂ ਸਾਰੇ ਤੱਤ ਨਿਕਲ ਜਾਂਦੇ ਆ ਜੀ। ਇਹ ਆਪਾਂ ਹੀ ਕੱਚੇ ਕੱਚੇ ਭਰ ਕੇ ਬਣਾਵਾਂਗੇ, ਕਿਉਂਕਿ ਇਹ ਕੌੜੇ ਨਹੀਂ ਬਣਦੇ ਜੀ, ਬਹੁਤ ਵਧੀਆ ਬਣਦੇ ਹੈਗੇ। ਆਪਾਂ ਕਹਿੰਦੇ ਨੇ ਨਾ ਵੀ ਇਹ ਕੌੜੇ, ਵੀ ਇਹਨਾਂ 'ਚ ਕੜੱਤਣ ਰਹਿ ਜਾਂਦੀ ਹੈਗੀ, ਕੜੱਤਣ ਨਹੀਂ ਰਹਿੰਦੀ। ਆਪਾਂ ਪੂਰਾ ਚੰਗੀ ਤਰ੍ਹਾਂ ਇਹਨਾਂ ਨੂੰ ਤੇ ਭੁੰਨ ਕੇ ਸਮਾਰ ਕੇ ਫੇਰ ਹੀ ਬਣਾਵਾਂਗੇ। ਵਧੀਆ ਮਸਾਲਾ ਭੁੱਜ ਜੂਗਾ। ਗੈਸ ਤੇ ਘੱਟ ਗੈਸ ਕਰਕੇ ਨਾ ਹੌਲੀ ਹੌਲੀ ਲੱਗੂ ਤਾਂ ਟਾਈਮ, ਟਾਈਮ 'ਚ ਤਿਆਰ ਹੋਣਗੇ, ਪਰ ਵਧੀਆ ਬਣ ਜਾਣਗੇ। ਜਿਹੜਾ ਮਸਾਲਾ ਬਚ ਜੂਗਾ ਉਹ ਆਪਾਂ ਜਦੋਂ ਕਰੇਲਿਆਂ ਦੇ ਨਾਲ ਹੀ ਪਾ ਦਾਂਗੇ, ਵਿੱਚ ਹੀ ਇਹ ਬਣ ਜੂਗਾ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਵੀ, ਬਹੁਤ ਆਸਾਨੀ ਨਾਲ ਬਣ ਜੂਗੇ, ਨਾਲੇ ਸੌਖਾ ਤਰੀਕਾ ਹੈਗਾ ਜੀ, ਨਾਲੇ ਕੁਛ ਅੱਧਾ ਟਾਈਮ ਹੀ ਲੱਗਦਾ ਗਾ। ਉਸ ਤਰ੍ਹਾਂ ਟਾਈਮ ਜ਼ਿਆਦਾ ਲੱਗ ਜਾਂਦਾ ਜੀ, ਨਾਲੇ ਜਮੀ ਉਹ ਸੁੱਕੇ ਜਿਹੇ ਬਣ ਜਾਂਦੇ ਕਰੇਲੇ। ਇਹ ਐਂ ਰਹਿਣਗੇ ਭਰਵੇਂ ਭਰਵੇਂ। ਉਹ ਜਦੋਂ ਆਪਾਂ ਬਣਾ ਲੈਂਦੇ ਹਾਂ ਤੇ ਚੀੜੇ ਹੋ ਜਾਂਦੇ ਆ, ਚੀੜੇ ਨਹੀਂ ਹੁੰਦੇ, ਪੋਲੇ ਪੋਲੇ ਰਹਿਣਗੇ। ਜੋਤ, ਗੈਸ ਬੰਦ ਕਰਕੇ ਬੇਟਾ। ਕਰੇਲੇ ਜੀ ਆਪਾਂ ਮਸਾਲੇ ਨਾਲ ਭਰ ਕੇ ਆਪਣੇ ਹੋ ਗਏ ਤਿਆਰ, ਤੇ ਆਪਣਾ ਤੇਲ ਵੀ ਪੂਰਾ ਚੜ੍ਹ ਗਿਆ, ਬਣ ਗਿਆ ਆਪਣਾ ਤੇਲ। ਇਹਦੇ ਵਿੱਚ ਪਾਵਾਂਗੇ ਆਪਾਂ। ਹੌਲੀ ਹੌਲੀ ਇਹਨਾਂ ਨੂੰ ਆਪਾਂ ਹਿਲਾਈ ਚੱਲਾਂਗੇ, ਜਿਵੇਂ ਰੜੀ ਜਾਣਗੇ ਕਰੇਲੇ ਤੇ ਵਧੀਆ ਬਣ ਜਾਣਗੇ ਜੀ ਆਪਣੇ। ਆਪਾਂ ਕੜਾਹੀ ਦੇ ਵਿੱਚ ਸਾਰੇ ਕਰੇਲੇ ਜੀ ਆਪਾਂ ਪਾ ਤੇ, ਤੇ ਹੌਲੀ ਹੌਲੀ ਇਹਨਾਂ ਨੂੰ ਪਕਾ ਕੇ ਆਪਾਂ ਜਦੋਂ ਇਹ ਅੱਧ ਪੱਕੇ ਹੋ ਗਏ ਨਾ, ਆਪਾਂ ਜਿਹੜਾ ਮਸਾਲਾ ਬਚ ਗਿਆ ਆਪਣਾ ਇਹਦੇ ਵਿੱਚ ਕਰੇਲਿਆਂ 'ਚ ਨਹੀਂ ਭਰਿਆ ਗਿਆ, ਆਪਾਂ ਇਹਨਾਂ ਦੇ ਉੱਤੇ ਪਾ ਦਾਂਗੇ ਮਸਾਲਾ ਤੇ ਆਪਣੇ ਤਿਆਰ ਹੋ ਕੇ ਬਹੁਤ ਵਧੀਆ ਬਣ ਜਾਣਗੇ ਕਰੇਲੇ। ਤੁਹਾਨੂੰ ਜਦੋਂ ਕਰੇਲੇ ਬਣ ਗਏ, ਤੁਹਾਨੂੰ ਬਣੇ ਹੋਏ ਕਰੇਲਿਆਂ ਦੀ ਸਬਜ਼ੀ ਵੀ ਦਿਖਾਵਾਂਗੇ। ਦੇਖੋ ਜੀ, ਆਪਣੀ ਕਰੇਲਿਆਂ ਦੀ ਸਬਜ਼ੀ ਵਧੀਆ ਬਿਲਕੁਲ ਤਿਆਰ ਹੋ ਗਈ। ਦੇਖੋ ਜੀ, ਇਹ ਕੋਈ ਕੌੜੇ ਨਹੀਂ ਬਣਦੇ ਜੀ, ਤੁਸੀਂ ਇਹ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਬਣਾ ਸਕਦੇ ਹੋਗੇ। ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਕੱਲ੍ਹ ਨੂੰ ਆਪਾਂ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।